ਮੁਰਦਾਬਾਦ, ਮੁਰਦਾਬਾਦ।
ਸਰਜਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਵਲ ਸਰਜਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਵਲ ਸਰਜਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੋਈ ਗਲਤ ਗੱਲ ਜਾਂ ਤੇ ਪੜ੍ਹ ਕੇ ਸਾਈਨ ਕਰ ਦੇਣ, ਨਹੀਂ ਤੇ ਸਾਨੂੰ ਜਵਾਬ ਦੇ।
ਨਾ ਤੁਸੀਂ ਗੱਲ ਉਹਨਾਂ ਦੀ ਵੀ ਤਾਂ ਸੁਣੋ ਨਾ।
ਉਹ ਭਾਜੀ, ਇਹ ਸਾਨੂੰ 10 ਦਿਨ ਹੋ ਗਏ ਸੁਣਨ ਨਹੀਂ ਡੇ।
ਇੱਕ ਟਾਈਮ ਤੁਹਾਨੂੰ ਦੇ ਦਿੰਦੇ ਆ।
ਰਿਕੁਐਸਟ ਹੈ ਮੇਰੀ ਇੱਕ, ਪਲੀਜ਼, ਆਪਾਂ ਗਰਮ ਨਹੀਂ ਹੋਣਾ। ਆਪਾਂ ਨੂੰ ਕੋਈ, ਇੱਕ ਮਿੰਟ, ਆਪਾਂ ਗਰਮ ਨਹੀਂ ਹੋਣਾ, ਅਟੈਚ ਨਹੀਂ ਹੋਣਾ ਅਸੀਂ। ਮੈਡਮ, ਇੱਕ ਮਿੰਟ, ਤੁਸੀਂ ਸਾਨੂੰ ਇਹ ਵਿਸ਼ਵਾਸ ਦਵਾ ਦਿਓ, ਅਸੀਂ ਅੱਜ ਸਾਈਨ ਇੰਨੇ ਵਜੇ ਕਰ ਦਾਂਗੇ। ਇੱਕ ਮਿੰਟ ਸੁਣੋ, ਸਾਨੂੰ ਅੱਜ, ਇੱਕ ਮਿੰਟ, ਨਹੀਂ ਤੇ ਵੇਖੋ ਜੀ।
ਫੋਨ ਕਰ ਲੈਂਦੀ। ਤੁਸੀਂ ਤੁਹਾਨੂੰ ਇਹ ਲੱਗਦਾ ਨਾ ਮੈਂ ਔਜਲਾ ਸਰ ਕਰਕੇ ਮੈਂ ਉਹਨਾਂ ਨੂੰ ਟਾਈਮ ਦੇ ਦਿੰਦੀ ਆ, ਠੀਕ ਹੈ, ਮੈਂ ਔਜਲਾ ਸਰ ਨਾਲ ਮੈਂ ਆ ਨਹੀਂ, ਨਹੀਂ, ਮੈਂ
ਨਹੀਂ, ਨਹੀਂ, ਨਹੀਂ। ਨਹੀਂ, ਤੁਸੀਂ ਡੈਨੀ ਜੀ ਨੂੰ ਕਰੋ। ਨਾ, ਨਾ, ਤੁਸੀਂ ਸੁਖਵਿੰਦਰ ਸਿੰਘ ਡੈਨੀ, ਉਹਨਾਂ ਨੇ ਭੇਜਿਆ ਸਾਨੂੰ ਜੀ। ਨਹੀਂ, ਤੁਸੀਂ ਮੈਂ ਮੁਲਾਜ਼ਮ ਨਾਲ ਬੋਲ
ਕਿਸੇ ਨੂੰ ਕਰ ਲਓ,
ਉਹਨਾਂ ਕੋਲ
ਫਿਰ ਟਾਲ ਮਟੋਲਾ, ਫਿਰ ਜੇ ਫੋਨ ਕਰਦੇ ਆ।
ਨਹੀਂ ਕਰੋ ਯਾਰ, ਕਾਹਲੇ ਨਾ ਕਰੋ।
ਆਪਾਂ ਟਾਈਮ ਵੇਸਟ ਕਰਨ ਦੇ, ਦੋ ਪੇਜ ਆ ਪੜਨ ਵਾਲੇ।
10 ਮਿੰਟਾਂ ਪੜਿਆ ਜਾਣਾ, ਜੋ ਬਾਹਰ ਬਹਿ ਜਾਓ, ਜਿੰਨਾ ਜਿਹਨੂੰ ਸਮਾਂ ਕਰਨਾ ਉਹਨਾਂ ਨੂੰ ਪੜਿਆ ਜਾਣਾ।
ਮੇਰਾ ਨਾਮ ਲਖਵਿੰਦਰ ਸਿੰਘ ਜੀ, ਸਨ of Sardar Amar Singh, 292A new ਯਾਰ ਨਗਰ ਤੋਂ ਆ ਮੈਂ, ਅੰਮ੍ਰਿਤਸਰ ਤੋਂ ਆ ਜੀ।
ਸਿਵਲ ਸਰਜਨ ਦੇ ਬਾਹਰ ਖਲੋਤੇ ਹੋ, ਕੀ ਕਰ
ਸਿਵਲ ਸਰਜਨ ਨੇ ਖਿਲਾਰਿਆ ਜੀ ਸਾਨੂੰ ਇਸ ਤਰ੍ਹਾਂ ਵਾ ਵੀ ਮੇਰੀ ਭੈਣ ਦੀ ਡੈਥ ਹੋ ਗਈ ਸੀ ਅੱਜ ਤੋਂ ਇੱਕ ਸਾਲ ਪਹਿਲਾਂ ਗੁਰੂ ਨਾਨਕ ਮਿਸ਼ਨ ਹਸਪਤਾਲ ਮਹਿਤਾ ਰੋਡ ਤੇ। ਉਹਦੀ ਗੁਰਦਿਆਂ ਦੀ ਪੱਥਰੀ ਤੋਂ ਪੀੜਤ ਸੀਗੀ। ਇਹਨਾਂ ਡਾਕਟਰਾਂ ਨੇ ਲਈ ਲਾਪਰਵਾਹੀ ਦੇ ਨਾਲ, ਉਹ 75 ਈਅਰ ਓਲਡ ਸੀਗੀ, ਸਰੀਰਕ ਪੱਖੋਂ ਬਹੁਤ ਕਮਜ਼ੋਰ ਸੀਗੀ ਉਹ। ਉਹਦਾ ਆਪਰੇਸ਼ਨ ਬਣਦਾ ਹੀ ਨਹੀਂ। ਇਹਨਾਂ ਨੇ ਕਿਸੇ ਫੈਮਿਲੀ ਮੈਂਬਰ ਦੇ ਦਸਤਖਤ ਨਹੀਂ ਕਰਾਏ ਫਾਈਲ ਤੇ, ਇੱਕ ਆਪਣੀ ਇੰਪਲਾਈ ਦੇ ਸਾਈਨ ਕਰਾ ਕੇ ਤੇ ਇਹਨਾਂ ਨੇ ਮੇਰੀ ਭੈਣ ਦਾ ਆਪਰੇਸ਼ਨ ਕਰਤਾ ਤੇ ਤੀਜੇ ਦਿਨ ਉਹਦੀ ਨਾ ਉੱਥੇ ਹਸਪੀਟਲ ਦੇ ਦੌਰਾਨ ਹੀ ਡੈਥ ਹੋ ਗਈ। ਅਸੀਂ ਉਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ ਵੀ ਸਾਨੂੰ ਕਿਸੇ ਬਾਹਰੋਂ ਕੁਆਲੀਫਾਈਡ ਡਾਕਟਰ ਨੂੰ ਸੱਦ ਕੇ ਵਿਖਾ ਦਿਓ। ਇਹਨਾਂ ਨੇ ਕਿਸੇ ਨੂੰ ਨਹੀਂ ਸੱਦਿਆ। ਆ ਰਹੇ ਡਾਕਟਰ ਆਪ ਜਿਹੜਾ ਡਾਕਟਰ ਅਮਰਜੀਤ ਸਿੰਘ ਜਿਹੜਾ ਹਸਪੀਟਲ ਚਲਾ ਰਿਹਾ ਵਾ, ਇਹ ਆਰਐਮਪੀ ਵੀ ਨਹੀਂ ਹੈਗਾ। ਘਰ ਦੀ ਇਹਦੀ ਜਿਹੜੀ ਉਹ ਟ੍ਰੇਨਡ ਦਾਈ ਆ, ਇਹੋ ਹੀ ਉਹਨੂੰ ਇੰਜੈਕਸ਼ਨ ਲਾਉਂਦੇ ਰਹੇ ਆ, ਇਹੋ ਹੀ ਉਹਨੂੰ ਕਦੀ ਕੁਛ ਕਰਦੇ ਰਹੇ ਆ। ਜਦੋਂ ਡੈਥ ਹੋਈ ਆ, ਉਹਦੇ ਬਾਅਦ ਡਾਕਟਰਾਂ ਦੇ ਬੋਰਡ ਨੇ ਉਹਦਾ ਕੀਤਾ ਵਾ ਮੁੜ ਕੇ ਪੋਸਟਮਾਰਟਮ। ਉਹਦੇ ਬਾਅਦ ਨਾਲ ਹੀ ਮੈਂ ਇਨਕੁਆਰੀ ਪਾਤੀ ਆ। ਅੱਜ ਇਨਕੁਆਰੀ ਚੱਲਦੇ ਨੂੰ ਇੱਕ ਸਾਲ ਹੋ ਗਿਆ ਇੱਥੇ। ਸਾਲ ਤੋਂ ਬਾਅਦ ਹੁਣ ਡਾਕਟਰਾਂ ਦੇ ਬੋਰਡ ਵੱਲੋਂ ਉਹਦੀ ਰਿਪੋਰਟ 19 ਤਰੀਕ ਦੀ ਤਿਆਰ ਕੀਤੀ ਆ। ਇਹ ਮੈਡਮ ਨੂੰ ਅਸੀਂ ਘੱਟੋ ਘੱਟ ਪੰਜ ਸੱਤ ਵਾਰੀ ਮਿਲ ਚੁੱਕੇ ਸਿਵਲ ਸਰਜਨ ਨੂੰ। ਇਹ ਕੀਤੀ ਹੋਈ ਰਿਪੋਰਟ ਤੇ ਦਸਤਖਤ ਨਹੀਂ ਕਰ ਰਹੇ, ਟਾਲ ਮਟੋਲ। ਇਹਨਾਂ ਨੂੰ ਪਤਾ ਹੋਊ। ਮੈਂ ਤੇ ਇਹ ਦੋਸ਼ ਲਾਉਣਾ ਵੀ ਇਹਨਾਂ ਨੇ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂ ਇਹਨਾਂ ਨੇ ਕੋਈ ਹੋ ਸਕਦਾ ਉਹਨਾਂ ਦੇ ਨਾਲ ਸੈਟਲਮੈਂਟ ਕੀਤੀ ਹੋਵੇ।
ਸਰ, ਕਾਰਨ ਕੀ ਸਮਝਦੇ? ਕਿਉਂਕਿ ਹਸਪੀਟਲ ਦਾ ਰੂਲ ਹੁੰਦਾ ਕਿ ਜਿੰਨਾ ਚਿਰ ਘਰ ਦਾ ਕੋਈ ਸਾਈਨ ਨਹੀਂ ਕਰੇਗਾ, ਓਨਾ ਚਿਰ
ਇਹ ਉਹਨਾਂ ਨੂੰ ਇਹੋ ਤਾਂ ਮੈਂ ਕਹਿੰਦਾ, ਰਿਟਨ ਮੰਨ ਕੇ ਗਏ ਇੱਥੇ, ਰਿਟਨ ਲਿਖ ਕੇ ਦੇ ਕੇ ਗਏ ਵੀ ਸਾਡੀ ਇੰਪਲਾਈ ਸੀ ਤੇ ਉਹਦੇ ਅਸੀਂ ਦਸਤਖਤ ਕਰਾ ਲਏ, ਹੁਣ ਸਾਡੇ ਕੋਲ ਨੌਕਰੀ ਛੱਡ ਗਈ ਆ।
ਅੱਛਾ ਜੀ।
ਉਹ ਸਾਰੇ ਪੱਖ ਮੇਰੇ ਹੱਕ 'ਚ ਨੇ, A to Z। ਉਹਦੇ ਬਾਅਦ ਇਹਨਾਂ ਨੇ ਹੁਣ ਜਿਹੜੀ ਗੱਲ ਅੜੀ, ਜਦੋਂ ਡਾਕਟਰਾਂ ਦੇ ਬੋਰਡ ਨੇ ਰਿਪੋਰਟ ਬਣਾਤੀ ਆ, ਇਹ ਮੈਡਮ ਕਿਉਂ ਸਾਨੂੰ ਖਰਾਬ ਕਰਨ? ਅੱਜ 5 ਦਿਨ ਹੋ ਗਏ ਸਾਨੂੰ, ਕਦੀ ਸਵੇਰੇ ਆ ਜਾਓ, ਕਦੀ ਸ਼ਾਮੀਂ ਆ ਜਾਓ, ਕਦੀ ਸਵੇਰੇ ਆ ਜਾਓ, ਕਦੀ ਸ਼ਾਮੀਂ ਆ ਜਾਓ।
ਮਜਬੂਰਨ ਅੱਜ ਧਰਨਾ
ਅੱਜ ਮਜਬੂਰਨ ਧਰਨਾ। ਔਰ ਮੈਂ ਇੱਕ ਹੋਰ ਗੱਲ ਕਹਿਣ ਲੱਗਾ, ਜੇ ਮੈਨੂੰ ਲੋੜ ਪਈ ਤੇ ਮੈਂ ਹਾਈ ਕੋਰਟ ਤੱਕ ਵੀ ਜਾਊਂਗਾ ਔਰ ਇਸ ਮੈਡਮ ਨੂੰ ਧਿਰ ਬਣਾਊਂਗਾ, ਵਿੱਚ ਪਾਰਟੀ ਬਣਾਊਂਗਾ ਇਹਨਾਂ ਨੂੰ। ਇਹਨਾਂ ਦੇ ਖਿਲਾਫ ਮੈਂ ਹੈਲਥ ਸੈਕਟਰੀ ਨੂੰ, ਹੈਲਥ ਮਿਨਿਸਟਰ ਨੂੰ ਔਰ ਮੁੱਖ ਮੰਤਰੀ ਪੰਜਾਬ ਨੂੰ ਈਮੇਲ ਅੱਜ ਹੀ ਕਰੂੰਗਾ।
ਇਹ ਥੋੜਾ ਗੱਲ ਹੈ ਵੀ ਮੈਨੂੰ ਨਿਆਂ ਨਾ ਮਿਲੂ। ਇੱਕ ਮੇਰੀ ਭੈਣ ਦਾ ਕਤਲ ਹੋਇਆ, ਉਹ ਕਤਲ ਦੌਰਾਨ ਮੇਰੀ ਭੈਣ ਦੀ ਡੈਥ ਹੋਈ ਹੈ ਔਰ ਇਹ ਦੋਸ਼ੀ ਪਾਰਟੀ ਦੀ ਮਦਦ ਕਰਨ ਦੇ ਆ। ਹੁਣ ਅਸੀਂ ਅੰਦਰ ਗਏ ਆ, ਸਾਨੂੰ ਇਹਨਾਂ ਨੇ ਕਿਹਾ ਵਾ ਵੀ ਅਸੀਂ ਦਸਤਖਤ ਕਰ ਦਿੰਦੇ ਆ ਜੀ ਹੁਣੇ ਹੀ, ਮੈਂ ਤੁਹਾਡਾ ਕੇਸ ਪੜਨ ਨਹੀਂ। ਅਸੀਂ ਕਹਿੰਦੇ ਆ ਵੀ ਅਸੀਂ ਬੈਠੇ ਬਾਹਰ, ਤੁਸੀਂ ਦਸਤਖਤ ਕਰਦੇ ਆ, 5 ਮਿੰਟ ਲੱਗਣੇ, ਕਰ ਦਿਓ। ਕਿਉਂ ਸਾਨੂੰ ਡਿਲੇ ਕਰਦੇ ਜੇ?
ਟਾਲ ਮਟੋਲ ਕਿਉਂ ਕਰ ਰਹੇ?
ਟਾਲ ਮਟੋਲ ਇਹਨਾਂ ਨੂੰ ਪਤਾ ਹੋਊ, ਇਹਨਾਂ ਨੂੰ ਪੁੱਛੋ। ਤੁਸੀਂ ਪ੍ਰੈਸ ਵਾਲੇ ਹੋ, ਮੈਂ ਤੁਹਾਨੂੰ ਰਿਕੁਐਸਟ ਕੀਤੀ ਆ, ਮੈਂ ਤੁਹਾਨੂੰ ਆਪਣੀ ਗੱਲ ਦੱਸੀ, ਤੁਸੀਂ ਜਾ ਕੇ ਪੁੱਛੋ ਇਹਨਾਂ ਨੂੰ ਮੈਂ ਕਿਉਂ ਕਰ ਰਹੇ ਹੋ।
ਧਰਨਾ ਪ੍ਰਦਰਸ਼ਨ ਕਦੋਂ ਤੱਕ ਚੱਲੇਗਾ?
ਜਿੰਨਾ ਚਿਰ ਦਸਤਖਤ ਨਹੀਂ ਕਰਨਗੇ।
ਠੀਕ। ਬਾਹਰ ਰੋਸ ਪ੍ਰਦਰਸ਼ਨ ਕਰ ਰਹੇ, ਕੀ ਮੈਟਰ ਕੀ ਹੈ?
ਇਹਨਾਂ ਦੀ ਐਕਚੁਅਲੀ ਇੱਕ ਸਾਲ ਪੁਰਾਣੀ ਕੋਈ ਕੰਪਲੇਂਟ ਸੀਗੀ, ਜਿਹੜੀ ਕਿ ਮੇਰੇ ਇੱਥੇ ਜੁਆਇਨ ਕਰਨ ਤੋਂ ਵੀ ਪਹਿਲਾਂ ਦੀ ਸੀਗੀ। ਉਹਦੀ ਕੋਈ ਇਨਕੁਆਇਰੀ ਚੱਲ ਰਹੀ ਸੀ, ਉਹਦੀ ਰਿਪੋਰਟ ਮੰਗ ਰਹੇ ਸੀ। ਰਿਪੋਰਟ 2-3 ਦਿਨ ਪਹਿਲਾਂ ਬਣੀ ਹੈ ਤੇ ਜਿਹਦੇ ਤੇ ਕਿ ਸਿਗਨੇਚਰਸ ਹੋਣੇ ਸੀ। ਬੋਰਡ ਨੇ ਦਿੱਤੀ ਹੈ ਰਿਪੋਰਟ। ਮੈਂ ਤੁਹਾਨੂੰ ਜਿਵੇਂ ਪਤਾ ਕਿ ਉੱਥੇ ਰਮਦਾਸ ਫਲੱਡਸ ਆਏ ਹੋਏ ਆ, ਉਹਦੇ ਕਰਕੇ ਉੱਥੇ ਜਾ ਰਹੀ ਸੀਗੀ। ਹੁਣ ਇਹਨਾਂ ਨੂੰ ਐਂ ਲੱਗ ਰਿਹਾ ਕਿ ਸਾਡੀ ਰਿਪੋਰਟ ਅੱਜ ਹੀ ਸਾਈਨ ਕਰਕੇ ਜਾਓ। ਮੈਂ ਸਵੇਰੇ ਇਹਨਾਂ ਨੂੰ ਇਹੀ ਸਮਝਾਇਆ ਕਿ ਸਵੇਰੇ ਮੈਂ 4:30 ਵਜੇ ਉੱਥੇ ਗਈ ਸੀ, ਉੱਥੋਂ ਆ ਰਹੀ ਹਾਂ, ਥੋੜੀ ਵੇਟ ਕਰ ਲਓ, ਬਟ ਇਹ ਵੇਟ ਕਰਨ ਨੂੰ ਤਿਆਰ ਨਹੀਂ ਹੈ। ਇਹਨਾਂ ਨੂੰ ਸ਼ਾਮ ਤੱਕ ਅਸੀਂ ਰਿਪੋਰਟ ਦੇ ਦਾਂਗੇ।
ਠੀਕ।